ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਮਿੰਦਰ ਸਿੰਘ, ਮੈਂ ਸੰਗਰੂਰ ਤੋਂ ਬਿਲੋਂਗ ਕਰਦਾ। ਮੈਂ ਆਮ ਆਦਮੀ ਕਲੀਨਿਕ ਗਾਜੇਵਾਸ ਐਜ਼ ਅ ਫਾਰਮਾਸਿਸਟ ਤੈਨਾਤ ਹਾਂ। ਉਰੇ ਸਾਰੇ ਮਰੀਜ਼ਾਂ ਨੂੰ ਦਵਾਈਆਂ ਤੇ ਟੈਸਟ ਫ੍ਰੀ ਦਿੱਤੇ ਜਾਂਦੇ ਆ। ਇਹਦੇ ਨਾਲ ਸਾਰੇ ਪਿੰਡ ਦਾ ਤੇ ਔਰ ਲਵੇ ਲਵੇ ਸਾਰੇ ਪਿੰਡਾਂ ਦਾ ਮਰੀਜ਼ਾਂ ਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਬੈਨੀਫਿਟ ਹੈ। ਨਾ ਉਹਨਾਂ ਨੂੰ ਕਿਸੇ ਜ਼ਿਆਦਾ ਲੰਮੇ ਵਕਤ ਲਈ ਵੇਟ ਕਰਨੀ ਪੈਂਦੀ ਆ, ਨਾ ਲਾਈਨ 'ਚ ਲੱਗਣਾ ਪੈਂਦਾ। ਉਹ ਆਉਂਦੇ ਆ, ਆਪਦੇ ਦਵਾਈ ਲੈਂਦੇ ਆ, ਵੱਧ ਤੋਂ ਵੱਧ ਦਸ ਮਿੰਟ 'ਚ ਆਪਦਾ ਦਵਾਈ ਲੈ ਕੇ ਆਪਦੇ ਘਰ ਵਾਪਸ ਚਲੇ ਜਾਂਦੇ ਆ। ਉਰੇ ਟੈਸਟ ਵੀ ਫ੍ਰੀ ਹੈ ਜੀ, ਮੈਡੀਸਿਨ ਹੈਗੀ ਉਹ ਵੀ ਫ੍ਰੀ ਹੈਗੀ। ਸਾਰਿਆਂ ਨੂੰ ਬਹੁਤ ਜ਼ਿਆਦਾ ਇਹ ਚੀਜ਼ ਦਾ ਲਾਭ ਹੈਗਾ। ਇਹ ਪੰਜਾਬ ਸਰਕਾਰ ਦਾ ਇੱਕ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਹਰੇਕ ਵਰਗ ਦੇ ਲੋਕਾਂ ਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ। ਅਤੇ ਜੇ ਪ੍ਰਾਈਵੇਟ ਜਾਂਦੇ ਸੀ ਤਾਂ ਪੈਸੇ ਖਰਚ ਕੇ ਲਾਈਨ 'ਚ ਲੱਗ ਕੇ ਫਿਰ ਦਵਾਈ ਲੈਣੀ ਪੈਂਦੀ ਸੀ। ਉਰੇ ਨਾ ਕੋਈ ਪਰਚੀ ਦਾ ਕੋਈ ਪੈਸਾ ਹੈ, ਨਾ ਕਿਸੇ ਦਵਾਈ ਦਾ ਕੋਈ ਪੈਸਾ ਹੈ, ਨਾ ਕੋਈ ਕਿਸੇ ਟੈਸਟ ਦਾ ਕੋਈ ਪੈਸਾ, ਸਭ ਕੁਝ ਫ੍ਰੀ ਦੇ ਵਿੱਚ ਹੈ। ਇਹ ਭਗਵੰਤ ਮਾਨ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ, ਜੋ ਉਹਨਾਂ ਨੇ ਹਰੇਕ ਵਰਗ ਦੇ ਲੋਕਾਂ ਲਈ ਇਹ ਚੀਜ਼ ਸੋਚੀ ਅਤੇ ਸਿਹਤ ਬਾਰੇ ਸੋਚਿਆ, ਅਤੇ ਜਿਸ ਨਾਲ ਉਹਨਾਂ ਦਾ ਸਾਰੇ ਲੋਕਾਂ ਦਾ ਵੀ ਫਾਇਦਾ, ਸਾਨੂੰ ਇਹ ਫਾਇਦਾ, ਸਾਨੂੰ ਰੁਜ਼ਗਾਰ ਮਿਲਿਆ। ਅਸੀਂ ਭਗਵੰਤ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ।